ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੈਦਰ ਬਾਈ ਹਰਪ੍ਰੀਤ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਪੰਜਾਬ ਹਰਿਆਣਾ ਅਠਾਈ ਤੇ ਉਨੱਤੀ ਅਪ੍ਰੈਲ ਦੇ ਮੌਸਮ ਦੀ ਗੱਲ ਕਰਾਂਗੇ ਤਾਂ ਮੌਸਮ ਫਿਰ ਤੋਂ ਕਰਵਟ ਲੈ ਸਕਦਾ ਤੇ ਕਈ ਇਲਾਕਿਆਂ ਵਿੱਚ ਜਿਹੜਾ ਮੀਂਹ ਦਰਜ ਕੀਤਾ ਜਾ ਸਕਦਾ ਹੈ ਤੇ ਕੁਝ ਇਲਾਕਿਆਂ ਵਿੱਚ ਹਲਕਾ ਤੇ ਕੁਝ ਇਲਾਕਿਆਂ ਦਰਮਿਆਨੇ ਛਰਾਟੇ ਵੇਖਣ ਨੂੰ ਮਿਲ ਸਕਦੇ ਨੇ। ਤਾਂ ਅਠਾਈ ਤੇ ਉਨੱਤੀ ਅਪ੍ਰੈਲ ਦੇ ਮੌਸਮ ਦੀ ਗੱਲ ਕਰਾਂਗੇ, ਪੰਜਾਬ ਤੇ ਹਰਿਆਣਾ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ ਨੇ, ਕਿਹੜੇ ਕਿਹੜੇ ਇਲਾਕੇ ਵਿੱਚ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਪੰਜਾਬ ਹਰਿਆਣਾ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵਿੱਚ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਪੰਜਾਬ ਦੇ ਜਿਹੜੇ ਦੱਖਣੀ ਖੇਤਰ ਹੋ ਗਏ, ਮਾਨਸਾ ਹੋ ਗਿਆ, ਉਸ ਪਰ ਬਠਿੰਡਾ ਹੋ ਗਿਆ, ਮੁਕਤਸਰ ਹੋ ਗਿਆ। ਉਸ ਪਰ ਉੱਤਰੀ ਖੇਤਰ ਦੀ ਗੱਲ ਕਰੀਏ ਤਾਂ ਜਿਵੇਂ ਪਠਾਨਕੋਟ, ਗੁਰਦਾਸਪੁਰ ਦੇ ਆਸ-ਪਾਸ ਹੋ ਗਏ ਜਾਂ ਉਸ ਪਰ ਪੱਛਮੀ ਖੇਤਰ ਫਿਰੋਜ਼ਪੁਰ ਦੇ ਆਸ-ਪਾਸ, ਇਹਨਾਂ ਇਲਾਕੇ ਕੁਝ ਇਲਾਕਿਆਂ ਵਿੱਚ ਹਲਕੀ ਫੁਲਕੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ। ਉਸ ਤੋਂ ਹਰਿਆਣਾ ਦੀ ਗੱਲ ਕਰੀਏ, ਸਿਰਸਾ ਹੋ ਗਿਆ, ਫਤਿਹਾਬਾਦ ਹੋ ਗਿਆ, ਹਿਸਾਰ ਹੋ ਗਿਆ, ਉਸ ਰੋਹਤਕ ਹੋ ਗਿਆ, ਝੱਜਰ ਹੋ ਗਿਆ, ਮਹਿੰਦਰਗੜ੍ਹ ਹੋ ਗਿਆ, ਇਸ ਦੇ ਆਸ-ਪਾਸ ਖੇਤਰ ਦੱਖਣੀ ਇਲਾਕੇ ਹੋ ਗਏ, ਮੱਧ ਹਰਿਆਣਾ ਦੇ ਖੇਤਰ ਹੋ ਗਏ, ਇੱਥੇ ਵੀ ਜਿਹੜੀ ਹਲਕੀ ਫੁਲਕੀ ਬੱਦਲਵਾਈ ਦਾ ਦੌਰ ਜਾਰੀ ਹੈ। ਤੇ ਅੱਜ ਪੰਜਾਬ ਦੀ ਗੱਲ ਕਰੀਏ ਜਾਂ ਹਰਿਆਣਾ ਦੀ ਗੱਲ ਕਰੀਏ ਤਾਂ ਅੱਜ ਵੀ ਕੁਝ ਕੁ ਇਲਾਕਿਆਂ ਵਿੱਚ ਜਿਹੜੀ ਹਲਚਲਾਂ ਹੋਣ ਦੀ ਸੰਭਾਵਨਾ ਹੈ ਤੇ ਖਾਸ ਕਰ ਜਿਹੜਾ ਸਿਸਟਮ ਐਕਟਿਵ ਹੋਣ ਦੇ ਆਸਾਰ ਰਹਿਣਗੇ ਅੱਜ ਦੁਪਹਿਰ ਸ਼ਾਮ ਦੇ ਆਸ-ਪਾਸ ਜਾਂ ਸ਼ਾਮ ਤੋਂ ਰਾਤ ਦਾ ਸਵੇਰ ਦੇ ਕੱਲ੍ਹ ਘੰਟਿਆਂ ਵਿੱਚ ਐਕਟਿਵ ਹੋਣ ਦੇ ਆਸਾਰ ਨੇ, ਕਿਉਂਕਿ ਪ੍ਰੀ ਮੌਨਸੂਨ ਜਿਹੜਾ ਐਕਟਿਵ ਹੁੰਦਾ ਜਾਂ ਤਾਂ ਸਵੇਰੇ ਜਿਹੜੇ ਸਵੇਰ ਦੇ ਜਿਹੜੇ ਸ਼ੁਰੂਆਤੀ ਘੰਟੇ ਹੁੰਦੇ ਨੇ ਜਾਂ ਇਹਨਾਂ ਵਿੱਚ, ਜਾਂ ਆਪਾਂ ਗੱਲ ਕਰੀਏ ਦੁਪਹਿਰ ਤੋਂ ਸ਼ਾਮ ਨੂੰ ਐਕਟਿਵ ਹੁੰਦੇ ਨੇ, ਕਿਉਂਕਿ ਗਰਜ ਚਮਕ ਵਾਲੇ ਅਚਾਨਕ ਜਿਹੜੇ ਟੈਂਪਰੇਚਰ ਜਿਹੜੇ ਵੱਧਦੇ ਨੇ, ਠੀਕ ਗਰਮੀ ਜਿਵੇਂ ਵੱਧਦੀ ਟੈਂਪਰੇਚਰ ਵੱਧਦੇ ਨੇ, ਉਸ ਦੌਰਾਨ ਜਿਹੜੇ ਅਚਾਨਕ ਜਿਹੜੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਨੇ, ਠੀਕ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ ਨੇ। ਤੇ ਅੱਜ ਵੀ ਜਿਹੜੇ ਚਾਂਸ ਰਹਿਣਗੇ ਆਪਣੇ ਪੰਜਾਬ ਵਿੱਚ ਘੱਟੋ ਘੱਟ ਵੀ ਤੀਹ ਤੋਂ ਪੈਂਤੀ, ਹੋ ਸਕਦਾ ਕਿ ਪੈਂਤੀ ਚਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਬਣ ਸਕਦੇ ਨੇ। ਬਾਕੀ ਵਾਹਿਗੁਰੂ ਪਰਮਾਤਮਾ ਦੇ ਕੁਦਰਤ ਨੇ ਉਹਨੇ ਕਰਨਾ, ਹੋ ਸਕਦਾ ਜ਼ਿਆਦਾ ਚਾਂਸ ਬਣ ਜਾਣ ਜਾਂ ਘੱਟ ਬਣ ਜਾਣ। ਹਰਿਆਣਾ ਵਿੱਚ ਵੀ ਅੱਜ ਹੈਗੇ ਨੇ ਵੀਹ ਤੋਂ ਪੱਚੀ ਪਰਸੈਂਟ ਚਾਂਸ ਹੈਗੇ ਨੇ ਖੇਤਰਾਂ ਵਿੱਚ, ਖਾਸ ਕਰ ਜਿਹੜੇ ਆਪਣੇ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਖਾਸ ਕਰ ਖੇਤਰ ਇਹ ਹੋ ਗਏ, ਜਾਂ ਹੋ ਸਕਦਾ ਕੁਛ ਉੱਤਰੀ ਕੁਛ ਦੱਖਣੀ ਖੇਤਰ, ਇਹਨਾਂ ਵਿੱਚ ਚਾਂਸ ਜਿਹੜੇ ਬਣ ਸਕਦੇ ਨੇ। ਪੰਜਾਬ 'ਚ ਕੁਛ ਉੱਤਰੀ ਖੇਤਰ ਹੋ ਗਏ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਦੇ ਇਲਾਕੇ, ਜਾਂ ਹੋ ਸਕਦਾ ਪੱਛਮੀ ਖੇਤਰ ਕੁਛ ਜਿਹੜੇ ਪਾਕਿਸਤਾਨ ਦੇ ਨਾਲ ਲੱਗਦੇ ਸਰਹੱਦੀ ਖੇਤਰ ਹੋ ਗਏ, ਜਾਂ ਉਸ ਤੋਂ ਬਾਅਦ ਕੁਛ ਮੱਧ ਹੋ ਸਕਦਾ ਕੁਛ ਇੱਕ ਦੋ ਮਾਲਵਾ ਦੇ ਖੇਤਰ ਹੋ ਗਏ, ਜਾਂ ਪੂਰਬੀ ਖੇਤਰ ਚੰਡੀਗੜ੍ਹ, ਮੋਹਾਲੀ, ਆਪਣੇ ਫਤਿਹਗੜ੍ਹ ਸਾਹਿਬ ਦੇ, ਰੂਪਨਗਰ ਦੇ ਇਲਾਕੇ ਜਾਂ ਮੱਧ ਪੰਜਾਬ ਦੇ ਇਹਨਾਂ ਇਲਾਕਿਆਂ ਵਿੱਚ ਅੱਜ ਵੀ ਜਿਹੜੀ ਸੰਭਾਵਨਾ ਬਣ ਸਕਦੀ ਹੈ। ਤੇ ਉਸ ਤੋਂ ਬਾਅਦ ਕੱਲ੍ਹ ਜਿਹੜਾ ਉਨੱਤੀ ਨੂੰ ਥੋੜ੍ਹੇ ਜ਼ਿਆਦਾ ਚਾਂਸ ਰਹਿਣਗੇ, ਉਨੱਤੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ। ਅੱਜ ਥੋੜ੍ਹੇ ਘੱਟ ਚਾਂਸ ਰਹਿ ਸਕਦੇ, ਕੱਲ੍ਹ ਜਿਹੜੇ ਜ਼ਿਆਦਾ ਚਾਂਸ ਰਹਿਣਗੇ। ਤੇ ਕੱਲ੍ਹ ਘੱਟੋ ਘੱਟ ਵੀ ਪੰਜਾਬ ਵਿੱਚ ਹੋ ਸਕਦਾ ਹੈ, ਠੀਕ ਹੈ, ਚਾਂਸ ਪੂਰੇ ਨੇ ਕਿ ਚਾਲੀ ਤੋਂ ਪੰਜਾਹ ਜਾਂ ਪੰਜਾਹ ਸੱਠ ਪਰਸੈਂਟ ਖੇਤਰਾਂ ਵਿੱਚ ਮੀਂਹ ਪੈਣ ਦੇ ਆਸਾਰ ਰਹਿਣਗੇ। ਹਰਿਆਣਾ ਵਿੱਚ ਵੀ ਇਸ ਤਰ੍ਹਾਂ ਪੱਚੀ ਤੋਂ ਤੀਹ ਜਾਂ ਤੀਹ ਤੋਂ ਪੈਂਤੀ ਪਰਸੈਂਟ ਖੇਤਰਾਂ ਵਿੱਚ ਚਾਂਸ ਬਣ ਸਕਦੇ ਨੇ। ਹਰਿਆਣਾ ਤੇ ਪੰਜਾਬ ਵਿੱਚ ਕੱਲ੍ਹ ਜਿਹੜਾ ਸਿਸਟਮ ਦਾ ਮੇਨ ਅਸਰ ਵੇਖਣ ਨੂੰ ਮਿਲ ਸਕਦਾ ਹੈ। ਤੇ ਅੱਜ ਵੀ ਕੁਝ ਇਲਾਕਿਆਂ ਵਿੱਚ ਜਿਹੜੇ ਸੰਭਾਵਨਾ ਬਣ ਸਕਦੀ ਦੁਪਹਿਰ ਸ਼ਾਮ ਦੇ ਆਸ-ਪਾਸ ਜਾਂ ਸ਼ਾਮ ਤੇ ਰਾਤ ਦੇ ਵਿਚਕਾਰ ਜਿਹੜੇ ਘੰਟੇ ਆ। ਮੌਸਮ ਵਿਭਾਗ ਵੱਲੋਂ ਤਾਜ਼ਾ ਰਿਪੋਰਟ ਜਾਰੀ ਕੀਤੀ ਜਿਸ ਵਿੱਚ ਅੱਜ ਦੱਸਿਆ ਗਿਆ ਹੈ ਅਠਾਈ ਤਰੀਕ ਨੂੰ ਤੇ ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਇਸ ਵਿੱਚ ਜਿਹੜੀ ਗਰਜ ਚਮਕ ਵੇਖਣ ਨੂੰ ਮਿਲ ਸਕਦੀ, ਕੁਝ ਇਲਾਕਿਆਂ ਵਿੱਚ ਜਿਹੜੇ ਹਲਕੇ ਜਾਂ ਦਰਮਿਆਨੇ ਛਰਾਟੇ ਵੇਖਣ ਨੂੰ ਮਿਲ ਸਕਦੇ, ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਤੇਜ਼ ਜਿਹੜੀ ਹਵਾਵਾਂ ਚੱਲ ਸਕਦੇ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ। ਤੇ ਕੱਲ੍ਹ ਉਨੱਤੀ ਅਪ੍ਰੈਲ ਨੂੰ ਖਾਸ ਕਰ ਪੰਜਾਬ 'ਚ ਵਾਰਨਿੰਗ ਜਾਰੀ ਕੀਤੀ ਕਿ ਔਰੰਜ ਅਲਰਟ, ਗਰਜ ਚਮਕ ਵੇਖਣ ਨੂੰ ਮਿਲ ਸਕਦੀ, ਗੜੇਮਾਰੀ ਦੀ ਵੀ ਜਿਹੜੀ ਵੇਖਣ ਨੂੰ ਮਿਲ ਸਕਦੀ ਕੁਝ ਕੁ ਇਲਾਕਿਆਂ ਵਿੱਚ। ਅੱਜ ਵੀ ਕੁਝ ਕੁ ਇਲਾਕਿਆਂ ਵਿੱਚ ਸੰਭਾਵਨਾ ਬਣ ਸਕਦੀ ਹੈ, ਬਹੁਤ ਘੱਟ ਚਾਂਸ ਰਹਿਣਗੇ। ਤੇ ਕੱਲ੍ਹ ਜਿਹੜੀ ਹਵਾ ਦੀ ਸਪੀਡ ਹੋਵੇਗੀ ਚਾਲੀ ਤੋਂ ਪੰਜਾਹ ਕਿਲੋਮੀਟਰ। ਕੱਲ੍ਹ ਹਰਿਆਣਾ ਵਿੱਚ ਚਾਂਸ ਰਹਿਣਗੇ, ਕੁਝ ਇਲਾਕਿਆਂ ਵਿੱਚ ਹਲਕੇ ਜਾਂ ਦਰਮਿਆਨੇ ਛਰਾਟੇ ਵੇਖਣ ਨੂੰ ਮਿਲ ਸਕਦੇ ਥੋੜ੍ਹੇ ਬਹੁਤ ਖੇਤਰਾਂ ਵਿੱਚ, ਤੇ ਕੁਝ ਹੋ ਸਕਦਾ ਇੱਕਾ ਦੁੱਕਾ ਭਾਗਾਂ ਵਿੱਚ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ। ਉਸ ਵਾਰ ਤੀਹ ਅਪ੍ਰੈਲ ਦੀ ਗੱਲ ਕਰੀਏ ਤਾਂ ਪੰਜਾਬ 'ਚ ਆਈਸੋਲੇਟਡ ਯਾਨੀ ਕਿ ਕੁਝ ਕੁਝ ਥਾਵਾਂ 'ਤੇ ਸੰਭਾਵਨਾ ਰਹਿ ਸਕਦੀ ਇੱਕਾ ਦੁੱਕਾ ਭਾਗਾਂ ਵਿੱਚ, ਖਾਸ ਕਰ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਖੇਤਰ। ਉਸ ਵਾਰ ਇੱਕ, ਦੋ, ਤਿੰਨ ਮਈ ਤੱਕ ਫਿਲਹਾਲ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ ਪੰਜਾਬ ਤੇ ਹਰਿਆਣਾ ਵਿੱਚ। ਹੋ ਸਕਦਾ ਕਿਤੇ ਇੱਕ ਦੋ ਖੇਤਰਾਂ ਵਿੱਚ ਅਚਾਨਕ ਜਿਹੜੇ ਗਰਜ ਚਮਕ ਵਾਲੇ ਇੱਕ ਦੋ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੇ, ਬੱਦਲ ਬਣ ਸਕਦੇ, ਕਿਸੇ ਇੱਕ ਦੋ ਮਾੜੇ ਮੋਟੇ ਖੇਤਰਾਂ ਵਿੱਚ ਕਣੀ ਕੰਡਾ ਜਾਂ ਦੇ ਸਕਦੇ। ਜ਼ਿਆਦਾਤਰ ਇਲਾਕਿਆਂ ਵਿੱਚ ਜਿਹੜਾ ਮੌਸਮ ਹੋਵੇਗਾ ਇੱਕ ਤੋਂ ਦੋ, ਤਿੰਨ, ਚਾਰ ਤੱਕ ਜਿਹੜਾ ਮਈ ਤੱਕ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਤੇ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਤਾਂ ਤੁਸੀਂ ਕਿਸ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।